ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਤੂਤ ਦੇ ਵਿੱਚ, ਤੇ ਤੂਤ ਪਿੰਡ ਆ ਜਿਹੜਾ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ। ਤੂਤਾਂ ਦਾ ਗੁਰਜੀਤ ਕੁੜੇ, ਜਿਹਦੀ ਕੌਡੀ ਨਾਲ ਪ੍ਰੀਤ ਕੁੜੇ, ਤੇ ਜਰਸੀ ਨਸਲ ਰੱਖਣ ਦੀ ਵੀ ਇੱਕ ਪੁਰਾਣੀ ਆ ਰੀਤ ਕੁੜੇ। ਅੱਜ ਉਸੇ ਰੀਤ ਨੂੰ ਪੂਰਾ ਕਰਨ ਦੇ ਲਈ ਪਹੁੰਚੇ ਹੋਏ ਆ ਮਿੱਤਰੋ ਤੁਹਾਡੇ ਲਈ ਜਰਸੀ ਨਸਲ ਦੇ ਵਿੱਚ ਪੰਜਾਬ ਟੌਪ ਕਲਾਸ ਕ੍ਰਾਸ ਬਰੀਡ ਦੇ ਵਿੱਚ ਪੈਂਦੀ ਵੈੜ, ਪਹਿਲਾ ਸੂਆ ਪਲੂਣ, ਤਾਜੀ ਸੂਈ, ਸੀਲ ਠੰਡੀ ਆ ਰੱਜ ਕੇ, ਦੁੱਧ ਵਾਲੇ ਪੱਖ ਤੋਂ ਚੰਗੀ ਆ, ਬਿਊਟੀ ਵਾਲੇ ਪੱਖ ਤੋਂ ਚੰਗੀ ਆ, ਨਵਾਂ ਹਣ ਤੇ ਜਵਾਨੀ ਜੋਸ਼ ਦੇ ਵਿੱਚ ਦੋ ਦੰਦ ਪਿਓਰ ਵੱਛੀ ਆ ਮਿੱਤਰੋ। ਇਹਦੀ ਡਿਟੇਲ ਲੈ ਕੇ ਦੇਣਾ, ਕਰਦੇ ਆ ਗੱਲਬਾਤ। ਆਪਣੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਆਪਣੇ?
ਸਤਿ ਸ੍ਰੀ ਅਕਾਲ ਬਾਈ। ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਹੈ ਜੀ, ਵਧੀਆ।
ਚਲੋ ਠੀਕ ਆ। ਅੱਛਾ, ਦੋ ਜਾਨਵਰ ਆ, ਸੌਰੀ ਇੱਕ, ਇਹ ਪਹਿਲਣ ਵੈੜੀ ਆ ਬਾਈ?
ਪਹਿਲਣ ਹੀ ਹੈ ਜੀ। ਹਾਂ, ਜਮਾਂ ਦੋ ਦੋ ਦੰਦ ਆ ਜੀ।
ਦੰਦੋਂ ਕਿਵੇਂ ਆ ਵੀਰੇ? ਥਣ ਥਣ ਬੜਾ ਚੰਗਾ ਕੱਢਿਆ ਹਨਾ।
ਥਣ ਥਣ ਬਹੁਤ ਵਧੀਆ। ਹਾਂ,
ਲੈ ਵੀ ਚੰਗਾ ਹੁੰਦੀ ਆ ਵੱਛੀ, ਵੱਛੀ ਆ ਇਹਦੇ ਮਗਰ।
ਸੀਲ ਬਾਹਲੀ ਆ ਵੱਛੀ, ਬਹੁਤ ਸੀਲ ਆ, ਬਹੁਤ ਜ਼ਿਆਦਾ ਸੀਲ ਆ।
ਹਾਂ ਨਹੀਂ ਠੀਕ ਆ ਬਈ। ਅੱਛਾ ਆਪਣੇ ਬਾਈ ਦੁੱਧ ਕਿੰਨਾ ਹੋਊਗਾ ਹੁਣ ਤਿਆਰ? ਬੋਲਾ
ਦੁੱਧ ਬਾਈ ਹੁਣ ਮੰਨ ਲਓ 12 ਕਿਲੋ ਹੈਗਾ, 12 ਕਿਲੋ ਬੋਲਾ ਹੈਗਾ, 11.5 12 ਬੋਲਾ ਹੈਗਾ, ਪਰਸੋਂ ਸੂਈ ਆ।
ਬੋਲਾ ਹੈ, ਪਰਸੋਂ ਸੂਈ ਹੈ, ਦੁੱਧ ਤਾਂ ਦੇ ਦੂਗੀ ਵੱਛੀ 16 17 ਕਿਲੋ ਯਾਰ।
ਉਹ ਦੁੱਧ ਬਾਈ ਜੇ ਚੰਗੀ ਸੇਵਾ ਨਾਲ, ਹਾਂ 17 18 ਦੇਊਗੀ, ਬਣ ਜੂਗੀ।
ਦੂਜੇ ਸੂਏ ਨੂੰ 20 ਸੇਰੀ ਗਾਂ ਬਣ ਜੂ ਹਨਾ, ਬਣੂ।
ਹਾਂ, ਬਾਕੀ ਵੱਛੀ ਬਹੁਤ ਕੰਮ ਦੀ ਦਿੱਤੀ ਹੈ, ਵੱਛੀ ਬਾਹਲੀ ਚੰਗੀ ਦਿੱਤੀ।
ਹਾਂ ਬਾਈ ਸਾਰੀ ਚੰਗੀ ਆ ਯਾਰ। ਹਾਂ ਅੱਛਾ ਆਪਣੇ ਵੀਰੇ ਚਵਾਈ ਚੁਈ ਕਿਵੇਂ ਲੱਗੀ?
ਹਾਂ, ਚੁਆਈ ਚੁਈ ਵਧੀਆ ਬਾਈ ਯਾਰ।
ਠੀਕ ਆ, ਓਕੇ ਆ ਜਾਵਾਂ।
ਹਾਂ,
ਤੇ ਰੇਟ ਬਾਈ ਕੀ ਰਹੂਗਾ
ਰੇਟ ਬਾਈ 65,000 ਆ, 62,000 ਦੀ ਦੇ ਦਿਆਂਗੇ।
ਦੇਣ ਲੈਣ ਵਾਲਾ? ਜਿਸ ਤੈਨੂੰ ਕਟੀ ਬਾਹਰੋਂ ਤੋਰੀ ਬਣਾ ਵੀਰੇ, ਖੋਲੀ ਇਹਨੂੰ।
ਹਾਂ,
ਲੈ ਮਿੱਤਰੋ ਪਿਓਰ ਦੰਦੋਂ, ਦੰਦ ਵਿਖਾ ਦੀ ਆਪਣੇ ਵੀਰੇ ਮਾੜੇ ਜਿਹੇ, ਕਨਫਰਮ ਕਰਦੇ ਇਹ।
ਦੰਦ ਵਿਖਾ ਦਿੰਦੇ, ਖੜੀ ਖੜੀ ਆ ਗਏ ਨਾ।
ਓਕੇ, ਦੋ ਦੰਦ ਪਿਓਰ। ਉਹ ਚੁੰਗ ਗਈ, ਚੁੰਗ ਗਈ, ਚੁੰਗ ਗਈ, ਬਣਾਤਾ ਬੋਲਾ ਉਹਨੇ, ਇੱਥੇ ਰੱਖ ਨਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਠੀਕ ਆ ਮਿੱਤਰੋ, ਤੁਰਦੀ ਨਾ ਭਲਵਾਨਾਂ ਵਾਂਗੂ। ਵੇਖ ਬਾਈ ਵੀ ਵਾਕਈ ਤੋਰ ਧਾਰ ਵਾਲੀ ਚੰਗੀ ਹੈ ਨਾ, ਥੋੜੀ ਸੂ ਕੇ ਬੁੱਝ ਜੇ ਗਈ ਆ ਹਨਾ।
ਸੂਕੇ ਪਸ਼ੂ ਫਿਰ ਕੇਰਾਂ ਦਾ ਬਾਈ ਵੱਜਦਾ ਹੀ ਆ ਨਾ।
ਹਾਂ ਟੁੱਟ ਜਾਂਦਾ, ਟੁੱਟ ਜਾਂਦਾ ਵਾਕਈ ਬਣਦੀ ਇਹ ਵੇਖੀ ਆਉਣ ਦੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਠੀਕ ਆ ਬਾਈ, ਓਕੇ ਆ ਜਾਵਾ। ਸੋਹਣੀ ਸੁਨੱਖੀ ਆ ਵੱਛੀ ਬਾਈ।
ਹਾਂ
ਓਕੇ ਦੀ ਰਿਪੋਰਟ ਆ, ਘਰੇ ਰੱਖਣ ਵਾਲੇ ਲਈ ਗਹਿਣਾ ਚੀਜ਼ ਆ। ਅੱਛਾ 62,000 ਦੀ ਦੇਣੀ ਆ ਹਨਾ, ਮੁੱਲ 65 ਆ ਤੇ ਠੀਕ ਹੈ।
ਹਾਂ ਬਾਈ, ਛੋੜ ਛੱਪਾ ਕਰ ਦਾਂਗੇ।
ਨੰਬਰ ਕਿੰਨਾ ਆਪਣੇ ਵੀਰੇ?
75268 51016
51 0 75268 ਤੇ 55016 ਬਾਈ ਉਹਨਾਂ ਦਾ ਨੰਬਰ ਆ ਮਿੱਤਰੋ।
16। ਹਾਂ,
ਗੱਲਬਾਤ ਲਈ ਸਕਰੀਨ ਦੇ ਉੱਤੇ ਆ, ਪਿੰਡ ਤੂਤ ਤੇ ਜ਼ਿਲ੍ਹਾ ਫਿਰੋਜ਼ਪੁਰ।
ਹੈਂ।